ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆ ਮੌਸਮ ਬੜਾ ਹੀ ਸੋਹਣਾ ਤੇ ਘੈਂਟ, ਤੇ ਅਸੀਂ ਆਏ ਸੀ ਖੇਤ ਤੇ ਖੇਤ ਬਣਾ ਰਹੇ ਹਾਂ ਅਸੀਂ ਪਕੌੜੇ, ਬ੍ਰੈਡ ਵਗੈਰਾ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਲੱਗੀ ਹੋਈ ਆ ਪੂਰੇ ਬ੍ਰੈਡ ਬਰੁੱਡ ਬਣਾਉਣ। ਕਿਰਾਂ ਦਾ ਮਤਲਬ ਫਿਲਹਾਲ ਗੇੜੇ ਦੇਈ ਜਾਂਦੀ ਆ।
ਅੱਜ ਮੀਂਹ ਮੀਂਹ ਗੇੜੇ ਨਹੀਂ ਦਿੰਦੀ ਬਾਈ, ਇਹਨਾਂ ਨੂੰ ਕੀ ਪਤਾ ਹੁਣ ਆਏ ਨੇ। ਗਰਮੀ ਨਾਲ ਇੱਕ ਮੀਂਹ ਆ ਗਿਆ। ਪਹਿਲਾਂ ਅਸੀਂ ਉਰੇ ਚੁੱਲ੍ਹਾ ਬਣਾ ਲਿਆ, ਹੁਣ ਉੱਥੇ ਅੰਦਰ ਭੱਠੀ ਹੋਈ ਧਰ ਲਈ, ਫਿਰ ਵੀ ਵਾਰੀ ਵਾਰੀ ਮੀਂਹ ਆਈ ਜਾਂਦਾ ਨਾ।
ਹੂੰ ਠੀਕ ਹੈ। ਹਾਂ, ਮੌਸਮ ਦੇਖ ਲਓ ਤੁਸੀਂ ਕਿੰਨਾ ਘੈਂਟ ਆ।
ਹਾਂ, ਆ ਜਾਓ ਜਿਹਨੇ ਜਿਹਨੇ ਬ੍ਰੈਡ ਪਕੌੜੇ ਖਾਣੇ ਨੇ, ਗੁਲਗੁਲੇ।
ਆਸੇ-ਪਾਸੇ ਚੌਲ ਨੇ ਤੇ ਪਿੰਦਰ ਹਾਂ ਵੀਰ ਸਾਡਾ ਚੌਂਕੜੀ ਮਾਰੀ ਬੈਠਾਗਾ ਵੀਰ ਦੇ ਕੜਾਹੀ ਮੂਰੇ।
ਅੱਜ ਚੱਲੂ ਬ੍ਰੈਡ ਪਕੌੜਾ।
ਤੂੰ ਜੇਠਾ ਹੈ, ਅੱਗੇ ਕਹਿੰਦੇ ਹੁੰਦੇ ਤੂੰ ਜੇਠਾ ਹੈ।
ਹੁਣ ਨਹੀਂ ਹੁੰਦਾ।
ਹਾਂ ਆਂਟੀ, ਉਹ ਪਾ ਲਾ, ਉਹ ਗੁਲਗੁਲੇ ਵੀ ਬਣਾਵਾਂਗੇ ਆਪਾਂ, ਗੁਲਗੁਲੇ
ਤੁਹਾਡੀ ਆਂਟੀ ਬੈਠੀ ਆ।
ਮਤਲਬ ਤਾਂਹੀਓ ਗਰਮ ਨਹੀਂ ਹੁੰਦਾ ਇਹ।
ਬਣਾਵਾਂਗੇ। ਤੁਸੀਂ ਆ ਜਾਓ, ਗਿੰਨੇ ਨੂੰ ਫੜੋ, ਅਸੀਂ ਆਹ ਕਰਦੇ ਹਾਂ।
ਤੇ
ਭਾਈ ਖੇਤ ਵਾਲਾ ਨੀ ਯਾਰ ਹਨਾ, ਘਰੇ ਨਹੀਂ
ਬਾਕੀ ਤੁਹਾਨੂੰ ਹਾਂ
ਆ ਜਾ ਪੁੱਤ।
ਹੈਗਾ, ਪਿੰਡ 'ਚ ਨਹੀਂ ਹੈਗਾ। ਸੱਚੀ ਗੱਲ ਹੈ, ਬਹੁਤ ਵਧੀਆ ਜੀ ਲੱਗਦਾ ਇੱਥੇ ਤਾਂ।
ਹਾਂ ਤੁਸੀਂ ਆਸੇ-ਪਾਸੇ ਵਾਲਾ ਦੇਖ ਸਕਦੇ ਹੋ ਵਿਊ ਹਨਾ, ਕਿੰਨਾ ਸੋਹਣਾ ਹੈਗਾ ਵੀ। ਦੇਖੋ ਜੀ, ਮਤਲਬ ਹਰਿਆਲੀ ਹਰਿਆਲੀ ਆ ਚਾਰੇ ਪਾਸੇ, ਕੋਈ ਐ ਨਹੀਂ ਧੁੱਪ ਨਹੀਂ ਛੁੱਪ ਨਹੀਂ, ਮਤਲਬ ਘੈਂਟ ਆ।
ਮੈਂ ਉਹ ਵੀ ਤੇਲ ਵੀ ਪਾ।
ਤੇ ਬਾਕੀ ਕੋਈ ਨਾ ਬਣਦੇ ਵੀ ਦਿਖਾਉਣੇ ਆ ਤੁਹਾਨੂੰ। ਫਿਲਹਾਲ ਤੇਲ ਤੂਲ ਰਿੱਝ ਰਿਹਾ।
ਇਹ ਆਪਾਂ ਗੁਲਗੁਲਿਆਂ ਵਾਸਤੇ ਆਟਾ ਤਿਆਰ ਕਰ ਰਹੇ ਹਾਂ ਨਾ, ਤੇ ਵੀ ਹੁਣ ਜਿਵੇਂ ਤੁਹਾਨੂੰ ਪਤਾ ਵਿੱਚ ਐ ਹੁੰਦਾ ਵੀ ਪਰ ਘਰੇ ਤਾਂ ਚੱਪਲਾਂ ਚੁੱਪਲਾਂ ਲਾਈ ਜਾਂਦੇ, ਉਰੇ ਮੌਸਮ ਸਹੀ ਨਹੀਂ ਹੈਗਾ ਹਨਾ।
ਹੂੰ ਹਾਂ
ਤੇ ਫਿਰ ਉਰੇ ਹੁਣ ਐ ਕਰਕੇ ਵੀ ਚਲ ਆਂਟੀ ਨੂੰ ਮੈਂ ਆਟਾ ਗੁੰਨਣ ਲਾਇਆ, ਫਿਰ ਇਹ ਤੋਂ ਬਾਅਦ ਬ੍ਰੈਡ ਪਕੌੜਾ ਤੁਹਾਨੂੰ ਸਾਰਾ ਦਿਖਾਵਾਂਗੇ।
ਹੂੰ ਹੂੰ
ਤੇ ਆ ਜਾਓ ਤੁਸੀਂ ਵੀ ਸਾਰੇ, ਖੁੱਲੀ ਥਾਂ ਗੀ, ਵਧੀਆ ਪਿਆ ਉਹਦੇ ਵਾਂਗੂ ਮਾਹੌਲ ਬਣਿਆ ਹੋਇਆ ਹੁਣ।
ਹਾਂ,
ਮੰਜੇ ਡਾਹ ਲਓ ਇੱਥੇ ਵਿਆਹ ਵਾਲਿਆਂ ਵਾਂਗੂ। ਤੁਸੀਂ ਚੱਕ ਲਓ ਬਿੰਦਰੇ ਨੇ, ਇੱਧਰ ਲਿਆਉਗੀ ਇਹਨਾਂ ਨੂੰ ਗਰਮੀ ਬਣਾ।
ਚਾਚਾ ਡੱਕਾ ਲਿਆ ਦੇ, ਤੋੜ ਦਿੰਨੇ ਅਸੀਂ।
ਕਿਉਂ
ਫਿਰ ਤੋੜਾਂਗੇ, ਤੂੰ ਕਹਿੰਦਾ ਡੱਕਾ ਨਹੀਂ ਤੋੜਦੇ, ਫਿਰ ਡੱਕਾ ਲਿਆ ਤਾਂ ਦੇ।
ਡੱਕਾ ਨਹੀਂ ਤੋੜਦੇ ਯਾਰ ਤੁਸੀਂ, ਕੀ ਕਰੀਏ?
ਸਾਡੇ ਕੋਲ ਹੈ ਨਹੀਂ ਡੱਕਾ ਤੋੜਨ ਨੂੰ।
ਜਮੀ ਨਹੀਂ ਕੰਮ ਕਰਕੇ ਰਾਜੀ ਜਮੀ ਵੀ।
ਚਾਚਾ ਸਾਡਾ ਇੰਨਾ ਕੰਮ ਕਰਦਾ, ਸੱਚੀ ਗੱਲ ਹੈ, ਇੰਨਾ ਕੰਮ ਵਿਚਾਰਾ ਕਰਦਾ ਹੈ ਬਹੁਤ ਜ਼ਿਆਦਾ।
ਚਾਚਾ ਹੁਣੀ ਤੋੜੂ, ਡੱਕਾ ਲਿਆ ਕੇ ਦੇ ਮੈਨੂੰ।
ਚਾਚਾ ਇਹਨਾਂ ਤੋਂ ਕਿੱਥੇ ਕੰਮ ਭਾਲਦਾ ਹੈ
ਡੱਕਾ ਲਿਆ ਕੇ ਦੇਵਾਂ? ਮੈਂ ਲਿਆਉਣਾ ਡੱਕਾ ਚੱਕ।
ਲਿਆ ਲਿਆ ਡੱਕਾ ਲਿਆ। ਹੁਣ ਇਹ ਜਾਣਾ ਚੱਕ ਲਈ ਵੀ ਟੁੱਟੇ ਨਾ ਕਦੇ।
ਚਾਚਾ, ਇਹਨਾਂ ਤੋਂ ਡੱਕਾ ਵੀ ਨਹੀਂ ਟੁੱਟਣਾ।
ਲੈ ਤੋੜੋ, ਗੰਡਾਸਾ ਪਿਆ, ਕੋਈ ਟੈਨਸ਼ਨ ਨਾ ਲੈ।
ਐਂ ਵਾ ਕਹੀ ਦਾ ਬਾਹਾਂ ਹੀ ਲਿਆ ਵੇ। ਇਹ ਡੱਕਾ ਕਿੱਥੇ ਆ
ਡੱਕਾ ਤੋੜ।
ਡੱਕੇ ਦੀ ਗੱਲ ਕਰੀ ਤੂੰ ਤਾਂ ਗੱਲ ਚੱਕ।
ਓਏ? ਕਿਹੜਾ ਡੱਕਾ ਚਾਚਾ?
ਡੱਕਾ ਗਾ,
ਮੈਂ ਤੇਰੇ ਫਿਲਮ ਵਾਂਗੂ
ਲੈ ਆ ਸਾਰੇ ਦੱਸ ਦੇ ਬਈ, ਆ ਡੱਕਾ ਹੈਗਾ ਇਹਦਾ, ਉਹ ਚੱਕ ਲਿਆ। ਲੈ ਕੀ ਕਹਿੰਦੇ ਹੁੰਦੇ ਇਹਨੂੰ, ਟੰਬਾ।
ਟੰਬਾ ਥੋੜਾ ਡੱਕਾ ਹੈਗਾ ਯਾਰ।
ਲੱਕੜ ਦਾ ਲੱਕੜੀ ਹੈ।
ਚਾਚਾ, ਮੈਂ ਤਾਂ ਕਹਿੰਦਾ ਕਿ ਢੂਈ ਚ ਮਾਰ।
ਗੱਲ ਡੱਕੇ ਦੀ ਹੋਈ ਆ।
ਉਹ ਲੈ ਕੇ ਆਈ ਯਾਰ, ਉਹ ਸੌ ਸੀ ਰਹਿ ਗਈ ਕੱਲੀ।
ਨਹੀਂ, ਤੂੰ ਹੀ ਤੋੜ ਕੇ ਦਿਖਾ ਮੈਂ ਤੈਨੂੰ।
ਆਏਗਾ ਤੂੰ ਤੂੰ ਤੋੜ ਕੇ ਦਿਖਾ, ਫਿਰ ਮੈਂ ਤੋੜੂ।
ਕੀ?
ਆਹ
ਮੈਂ ਤਾਂ ਤੋੜ ਦੂੰ।
ਚਾਚਾ ਤੂੰ ਇਹ
ਲੈ ਤੋੜ ਫਿਰ, ਲੱਗੀ ਸ਼ਰਤ ਲੈ ਇੱਕ ਇੱਕ ਬ੍ਰੈਡ ਦੀ।
ਹਾਂ,
ਬ੍ਰੈਡ ਕਿਹੜਾ ਤੂੰ ਪਕਾਉਣਾ ਕਾ?
ਬ੍ਰੈਡ ਮੈਂ ਖਾਣ, ਬ੍ਰੈਡ ਕਿਹੜਾ ਤੂੰ ਪਕਾਉਣਾ? ਉਹ ਤਾਂ ਮੇਰੀ ਗੁੜੀਆ, ਮੇਰੀ ਨੂੰਹ ਪਕਾਉਂਦੀ ਆ।
ਚੱਲ ਫਿਰ ਤੋੜ।
ਮੈਂ ਤੋੜ ਦਿੰਨਾ,
ਲੈ ਮੇਰੇ ਮਾਰ ਕੇ ਤੋੜਦਾ
ਚਾਚਾ ਚਾਚਾ ਤਾਂ ਬੌਲੇ ਨੇ, ਚਾਚਾ ਬੌਲੇ ਨੇ ਤਾਂ ਉਹ ਇੰਨਾ ਦੇਖੀ ਜਾਂਦਾ।
ਤੋੜ
ਨਾ ਇੱਥੇ ਉਹ ਉੱਥੇ ਤੋੜ
ਗਿੱਲੇ ਕਰਦੇ ਕੱਪੜੇ ਕਾਹਨੂੰ ਐਵੇਂ।
ਤੋੜ ਦਿੰਨੇ ਆ। ਇਹ ਗਿੱਲਾ ਏ, ਮੀਂਹ ਪਿਆ ਹੈਗਾ।
ਲਿਆ ਯਾਰ ਦਿਲਪ੍ਰੀਤ।
ਕੀ ਲਿਆ ਮੈਂ ਆ ਤੇਰੇ ਭਾਬੀ? ਮੈਂ ਤਾਂ ਅਖਬਾਰ ਲੈ ਕੇ ਖੜਾ ਚੱਕੀ ਜਾਂਦਾ।
ਇੱਕ ਪੁੱਤ ਬਣ ਕੇ ਪੀ ਲੈ।
ਤੂੰ ਬ੍ਰੈਡ ਖਾਓ ਪਹਿਲਾਂ।
ਲੈ ਜਾ, ਚੱਲਿਆ ਭਾਂਡੇ ਹੋਰ ਤਰ੍ਹਾਂ।
ਹੈਲੋ, ਸਾਡੀ ਕਿੰਨੇ ਖੇਡ ਰਹੀ ਹੈ ਜੀ, ਆਹ ਸਾਡੀ ਆਂਟੀ ਬੈਠੀ ਹੈ ਇੱਧਰ। ਤੇ ਪਕੌੜੇ ਪਕੌੜੇ ਬਣਾਉਣ ਲੱਗ ਗਏ ਅਸੀਂ ਹੁਣ, ਗੁਲਗੁਲੇ ਹੀ ਵਿੱਚ ਹੀ ਬਣ ਰਹੇ ਆ।
ਇਹ ਗੁਲਗੁਲਿਆਂ ਦਾ ਪੂਰ ਪਾਤਾ ਹੁਣ ਮੈਂ, ਕਿਉਂਕਿ ਵੀ ਸਾਰਾ ਵੀ ਟੇਸਟ ਕਰਿਆ ਹੁਣ ਗੁਲਗੁਲਿਆਂ, ਫਿਰ ਮਿੱਠਾ ਮੁੱਠਾ ਪਤਾ ਲੱਗ ਜੂਗਾ।
ਹੂੰ
ਤੇ ਤੁਸੀਂ ਵੀ ਖਾਣੇ ਆ ਤਾਂ ਆਜੋ।
ਬਾਕੀ ਖੇਤ ਬਣਾਉਣ ਦਾ ਨਜ਼ਾਰਾ ਹੀ ਕੁਝ ਹੋਰ ਆ ਤੇ ਖੇਤ ਬਹਿ ਕੇ ਖਾਣ ਦਾ।
ਤਾਂ ਹੀ ਅਸੀਂ ਖੇਤ ਆ ਗਏ ਅੱਜ। ਹਾਂ, ਘਰੇ ਕੰਮ ਨਿਮੇੜ ਕੇ ਸਾਰਾ ਅਸੀਂ ਖੇਤ ਆ ਗਏ।
ਹੂੰ
ਘਰ ਵਾਲਾ ਨਿਮੇੜੇ, ਉਧਰੋਂ ਟੈਨਸ਼ਨ ਫਰੀ ਹੋ ਗਏ, ਖੇਤ ਆ ਗਏ ਹੁਣ।
ਸਹੀ ਗੱਲ ਆ।
ਅੱਜ ਸਦੇਹਾ ਨਿਮੇੜ ਕੇ ਆ ਗਏ। ਅੱਜ ਮੀਂਹ ਪਿਆ ਸੀਗਾ ਵੀ ਚਲੋ ਪਕੌੜੇ ਬਣਾ ਕੇ ਖਾ ਲੈਂਦੇ ਆ, ਨਾਲੇ ਨਾਲੇ ਗੁਲਗੁਲੇ ਬਣਾ ਲੈਂਦੇ ਆ।
ਹੂੰ
ਗੁਲਗੁਲੇ ਤਾਂ ਤਿੰਨ ਚਾਰ ਦਿਨ ਖਾਈ ਜਾਵਾਂਗੇ।
ਹੂੰ ਕਿਉਂ ਬਈ, ਕਿਵੇਂ ਲੱਗੇ ਪਕੌੜੇ ਪਕਾੜੇ?
ਵਧੀਆ ਵਧੀਆ, ਪੂਰੇ ਵਧੀਆ।
ਪੂਰੇ ਵਧੀਆ।
ਅੱਜ ਤਾਂ ਰੱਜ ਕੇ ਅੱਜ ਤਾਂ ਰੱਜ ਕੇ ਬਹਿ ਗਏ।
ਪੂਰੇ ਵਧੀਆ। ਤੇ ਬਾਕੀ ਕਰਦੇ ਆ ਚਾਚੇ ਨਾਲ ਗੱਲਬਾਤ। ਕਿਉਂ ਚਾਚਾ ਜੀ?
ਕਮਲ ਮੈਂ ਤਾਂ ਡੱਕ ਲਿਆ ਪਕੌੜੇ ਨਾਲ। ਇੱਕ ਆਪਣਾ ਉਹ ਚਾਚੂ ਪਿਆਗਾ।
ਅੱਛਾ ਉਧਰ।
ਹਾਂ, ਉਹ ਸੁੱਤਾ ਪਿਆ ਸਵੇਰ ਦਾ। ਉਹਨੂੰ ਕਹਿਣਾ ਆ ਜਾ, ਤੂੰ ਵੀ ਖਾ ਲੈ।
ਦੇਖ ਆਨੰਦ ਲੈ ਰਹੇ ਨੇ ਹੈ ਚਾਚੂ।
ਠੀਕ ਹੈ।
ਆ ਜਾ ਚਾਚੂ,
ਚਾਚੂ ਜ਼ਿੰਦਗੀ ਦਾ ਆਨੰਦ ਲੈ ਰਿਹਾ ਹੈਗਾ ਸਤਾਨੇ ਆਨੰਦ।
ਚਾਚਾ ਆ ਜਾ।
ਨਾ ਪਕੌੜੇ ਕਿਵੇਂ ਲੱਗੇ ਚਾਚਾ?
ਆ ਸ਼ਰਈ ਲਾਇਆ ਪਿਆਗਾ।
ਛਿਰਾ।
ਹਾਂ, ਮੀਂਹ ਤਾਂ ਸਵੇਰ ਦਾ ਮੀਂਹ ਪੈਂਦਾਗਾ, ਨਜ਼ਾਰੇ ਆ ਗਏ।
ਹਾਂ, ਨਜ਼ਾਰੇ ਆ ਗਏ ਨਾ।
ਹੁਣ ਗੁਲਗਲੇ ਖਾਣੇ ਨੇ।
ਆਏ ਹਾਏ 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 ਹਾਏ, ਜੀ ਗੁਲਗੁਲਿਆਂ ਨੂੰ ਕਰਦਾ।
ਜੀ ਕਰ, ਹਾਂ, ਗੁਲਗਲੇ ਨੂੰ ਜੀ ਕਰਦਾਗਾ।
ਥੋੜਾ ਜੀ ਵੀ ਖੇਤ ਹੀ ਲਾਦਾ ਨਾ ਚਾਚਾ, ਘਰੇ ਤਾਂ ਤੁਸੀਂ ਰਹਿੰਦੇ ਨੀ।
ਇੱਕ ਤੁਸੀਂ ਲੈ ਆਏ ਖੀਰ, ਉਹ ਖੀਰ ਵੀ ਖਾਵਾਂਗੇ।
ਹਾਂ
ਖੀਰ ਚਾਚਾ ਮੈਂ ਉਹ ਚ ਹਾਰੇ ਚ ਧਰੀ ਹੋਈ ਹੈ ਮੇਰੀ।
ਖੀਰ,
ਹਾਂ, ਖੀਰ ਖਾ ਲਿਓ, ਲਿਆਂਦੀ ਪਈ ਆ।
ਆਪ ਕੱਟ ਦੇ
ਹਾਂ, ਪਹਿਲਾਂ ਗੁਲਗਲੇ ਖਾਵਾਂ, ਬਾਅਦ ਚ ਖਾਵਾਂਗੇ ਖੀਰ। ਅੱਜ ਰੋਟੀ ਨਹੀਂ ਬਣਾਉਣੀ।
ਫਿਰ ਐ ਚਾਚਾ ਇੰਨਾ ਫਾਇਦਾ ਫਿਰ ਕੀ ਮੱਥਾ ਮਾਰਨ ਦਾ, ਜੇ ਆਪਾਂ ਰੋਟੀ ਵੀ ਬਣਾਈ, ਰੋਟੀ ਰੋਜ਼ ਹੀ ਖਾਂਦੇ ਆਪਾਂ।
ਹੂੰ ਰੋਟੀ ਰੱਟ।
ਹਾਂ, ਅੱਜ ਤਾਂ ਖੀਰ ਤੇ ਗੁਲਗਲੇ ਹੀ ਖਾਵਾਂਗੇ।
ਆਏ ਹਾਏ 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 ਆਏ ਹਾਏ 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 ਹਾਏ।
ਪਕੌੜੇ ਖਾ ਲਏ, ਨਜ਼ਾਰਾ ਆ ਗਿਆ।
ਹੋਰ ਬਈ ਚਾਚਾ, ਮੌਸਮ ਅੱਜ ਠੰਡਾ ਹਨਾ?
ਹਾਂ, ਉਹ ਆ ਗਿਆ ਚਾਚਾ।
ਚਾਚੇ ਨੂੰ ਵੀ ਪੁੱਛੋ ਵੀ ਪਕੌੜੇ ਚਾਚਾ ਕਿਵੇਂ ਬਣੇ ਸੀ।
ਚਾਚੇ ਨੂੰ ਗੱਲ ਹੀ ਨਹੀਂ ਸੁਣਦੀ।
ਹਾਂ, ਇਹ ਹੁਣ ਦੀ ਵੀਡੀਓ
ਬਣਾਉਣਾ ਬਾਪੂ।
ਹੁਣ ਜੇ ਦੀ ਇਹ।
ਵੀਰੇ ਪਿੰਡਾਂ ਦੀ ਜਿਹੜੀ ਹੈ ਨਾ ਹੁੰਦੀ ਆ ਵੀ ਜ਼ਿੰਦਗੀ, ਪਿੰਡਾਂ ਵਾਲੀ ਜ਼ਿੰਦਗੀ, ਉਹਦਾ ਨਜ਼ਾਰਾ ਹੀ ਕੁਝ ਵੱਖਰਾ ਹੁੰਦਾ ਹੈ ਨਾ। ਜਿਵੇਂ ਹੁਣ ਅਸੀਂ ਬੈਠੇ ਆ ਤੇ ਤਿੰਨ ਚਾਰ ਵੀਰ ਉਰੇ ਅਸੀਂ ਲੰਘੇ, ਭੈਣਾਂ ਸਾਡੀਆਂ ਆਈਆਂ ਸੀਗੀਆਂ, ਵੀਰ ਸਾਡੇ ਲੰਘੇ ਜਾਂਦੇ ਸੀ, ਉਹ ਦੇਖ ਕੇ ਆ ਜਾਂਦੇ ਨੇ। ਫਿਰ ਇਹ ਚੀਜ਼ ਹੁੰਦੀ ਆ, ਆਪਾਂ ਕਹਿੰਦੇ ਬਾਈ ਪਕੌੜੇ ਖਾਓ, ਵੀ ਇਹ ਚੀਜ਼ਾਂ ਹੁਣ ਬਹੁਤ ਘਟ ਗਈਆਂ।
ਹਾਂ
ਤੇ ਹੁਣ ਆਪਾਂ ਨਾਲੇ ਗੁਲਗੁਲੇ ਬਣਾਏ ਆ, ਪਕੌੜੇ ਬਣਾਏ ਨੇਗੇ।
ਸਹੀ ਗੱਲ ਆ।
ਗੈਸ ਗੈਸ ਥੋੜਾ ਘੱਟ ਕਰਿਓ
ਚਾਚਾ ਕਰਦੇ ਘੱਟ।
ਆ ਚਾਚਾ ਆ ਗਿਆ।
ਹੋ ਚਾਚਾ ਜੀ।
ਚਾਚਾ, ਘੱਟ ਕਰ ਦਿਓ।
ਬਹੁਤ ਵਧੀਆ ਜੀ, ਧੰਨਵਾਦ,
ਚਾਚਾ, ਪਕੌੜੇ ਕਿਵੇਂ ਲੱਗੇ?
ਬਹੁਤ ਵਧੀਆ।
ਸਵਾਦ ਸੀ?
ਪਕੌੜੇ ਤਾਂ ਖਾਦੇ ਨਹੀਂ, ਨਾਲੇ ਬ੍ਰੈਡ ਖਾਦੇ ਨਹੀਂ ਪਹਿਲਾਂ।
ਬ੍ਰੈਡ ਵੀ ਖਾਦੇ।
ਹਾਂ, ਸਹੀ ਗੱਲ ਹੈ।
ਹੁਣ ਬਣਦੇ ਨੇ ਗੁਲਗੁਲੇ, ਖਾਵੇਂਗਾ?
ਹਾਂ, ਮੈਂ ਤਾਂ ਖਾਊਂਗਾ, ਲੱਸੀ ਵੀ ਪੀਊਂਗਾ, ਦੁੱਧ ਵੀ ਪੀਊਂਗਾ।
ਇੰਨਾ ਕੁਝ ਖਾਏਗਾ?
ਹੋਰ ਹੁਣ
ਯਾਰ ਕਮਾਲ ਦੀ ਗੱਲ ਆ ਯਾਰ।
ਸਹੀ ਗੱਲ ਆ।
ਆ ਕਹਿੰਦੇ ਚਾਚਾ ਹੁਣ ਐ ਨਾ ਕਹਿੰਦੀ ਢਿੱਡਾ ਘਟੋਆ।
ਖੀਰ ਆ ਗਈ, ਖੀਰ ਖਵਾਉਂਗਾ ਗੁਲਗੁਲਿਆਂ ਤੋਂ ਬਾਅਦ।
ਖੀਰ ਵੀ ਖਾਵਾਂਗੇ, ਛੱਡਦੇ ਕੁਛ ਨਹੀਂ।
ਨਾਲੇ ਆਪਾਂ ਨਾ
ਜਵਾਬ ਕਿਸੇ ਚੀਜ਼ ਨੂੰ ਨਹੀਂ, ਸਾਰਾ
ਹਾਂ
ਖੀਰ ਵੀ
ਹਾਂ,
ਉਹ ਖਾਵਾਂਗੇ।
ਖਾਏਗਾ?
ਖਾਊਂਗਾ,
ਖੀਰ ਵੀ ਚਾਚਾ ਹਾਰੇ ਚ ਬਣਾਈ ਆ ਮੈਂ
ਲੱਸੀ ਦਿਖਾਵਾਂ ਫਿਰ ਤੈਨੂੰ?
ਲੱਸੀ ਲੱਸੀ ਵੀ ਪੀਊਂਗਾ।
ਹਾਰੇ।
ਲੈ ਫਿਰ ਚੱਕ ਲਾ ਮੂੰਹ ਨੂੰ।
ਨਾ ਚਾਚਾ ਕਾਹਨੂੰ ਵਿਚਾਰੇ ਨਾਲ ਧੱਕਾ ਕਰਦੇ ਹੋ, ਇੱਥੇ ਪਾਓ।
ਨਾ ਐ ਨੀ। ਦੇਖ ਚਾਚਾ ਕਿੰਨੀ ਲੱਸੀ ਪਈ ਆ ਓਏ।
ਹੂੰ, ਲੈ ਪੀਵਾਂ ਸਾਰੀ ਹੋਣੀ ਇਕੱਠੀ।
ਹੱਥ ਨੇ ਰੋਟੀ ਖਾਣ ਵੇਲੇ ਪੀਵਾਂਗੇ, ਹਜੇ ਆਪਾਂ ਨੇ ਬੱਟਾਂ ਘੜਨੀਆਂ ਨੇ, ਕੰਮ ਬਹੁਤ ਪਿਆ ਗਾ ਅੱਜ।
ਬੱਟਾ ਫਿਰ ਚੱਲ ਮੇਰੇ ਨਾਲ, ਉੱਠ।
ਹਾਂ
ਉਹਦਾ ਕਹਿੰਦਾ ਮੈਨੂੰ ਨੀਂਦ ਆਉਂਦੀ ਆ।
ਉੱਠ ਉੱਠ ਫਿਰ, ਤਿਆਰ ਆ?
ਹਾਂ, ਮੈਂ ਤਾਂ ਤਿਆਰ ਆ,
ਲੈ
ਨਾ ਤੂੰ ਹੀ ਪਾਉਂਦੇ ਆ।
ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਚਾਚਾ ਡਰਾਉਂਦਾ ਤੈਨੂੰ ਹਨਾ? ਡਰਾਉਂਦਾ।
ਮੈਨੂੰ ਨੀ ਡਰਾ ਸਕਦਾ ਇਹ, ਇਹ ਆਪ ਡਰਦਾ ਹੈ।
ਹਾਏ ਚਾਚਾ ਮਾਰਦਾ ਕਿਵੇਂ?
ਚੱਲ ਫਿਰ ਕਹੀ ਚੱਕ,
ਕਹੀ ਤੂੰ ਚੱਕ,
ਕਹੀ ਮੈਂ ਚੱਕ ਲੈਣਾ।
ਪਰ ਮੈਂ ਕੱਦੂ ਕਰ ਦਾਂਗਾ ਯਾਰ।
ਲੈ, ਕੱਦੂ ਕਿੱਥੇ ਕਰ ਦੇਗਾ ਤੂੰ? ਪਾਣੀ ਨਹੀਂ ਬਾਪਾ ਨਹੀਂ ਇੱਥੇ,
ਐਡਾ ਤਾਂ ਮੀਂਹ ਪੈ ਗਿਆ ਆ, ਸੂਏ ਦਾ ਪਾਣੀ ਸੜਤਾ ਇੱਧਰ ਯਾਰ।
ਕਿੰਨਾ ਮੀਂਹ ਪੈ ਗਿਆ ਇੱਥੇ। ਕੋਈ ਨਾ
ਯਾਰ ਚੰਗੀਆਂ ਗੱਲਾਂ ਨੇ ਚਾਚਾ ਤੇਰੀਆਂ ਇਹ।
ਲੈ। ਮੌਦੇ ਕੇ ਲਾਣਾ ਮੈਂ।
ਆਏ ਹਾਏ ਹਾਏ ਹਾਏ
ਮੈਂ ਹਰੀ ਗੜੀਆਂ
ਹਾਂ, ਗੱਲ ਸੁਣ, ਦਾਦੀ ਹਲੇ ਜਿਉਂਦੀ ਆ।
ਆਏ।
ਮੁੱਕੀ ਦਾ ਮੇਰੇ ਮਰਜ਼ੀ ਤੇਰੇ ਮਾਰੀ ਆ ਸਾਰਾ ਕੁਝ ਟੁੱਟ ਜੂ।
ਘੱਟ ਕਰਿਓ ਮਾੜਾ, ਘੱਟ ਕਰਿਓ।
ਹੂੰ
ਹਾਂਜੀ ਦੋਸਤੋ, ਸਾਨੂੰ ਕਾਫੀ ਹਨੇਰਾ ਹੋ ਗਿਆ ਪਕੌੜੇ ਪਕਾੜੇ ਖਾਂਦੇ ਵਗੈਰਾ ਬਣਾਉਂਦੇ ਕਰਦੇ ਹਨਾ। ਭੈਣ ਹਜੇ ਬਣਾਈ ਜਾਂਦੀ ਆ, ਥੋੜਾ ਰਹਿ ਗਿਆ ਬਸ। ਹੁਣ ਅਸੀਂ ਥੋੜੇ ਟਾਈਮ ਨੂੰ ਘਰੇ ਜਾਂਦੇ ਆ, ਪਾਉਣੇ ਆ ਚੱਲ।
ਨਾ ਨਾ ਮੱਝਾਂ ਹੁੰਦੀਆਂ ਸੀਗੀਆਂ ਬੰਤ ਦੇ ਘਰੇ ਦੂਜੀ ਚਾਵਲੀ ਸੀਗੀ
ਅੱਜ ਮੌਸਮ ਬਾਕੀ ਵਾਕਈ ਬਹੁਤ ਘੈਂਟ ਸੀਗਾ। ਤੇ ਦਿਲਪ੍ਰੀਤ ਸਾਡਾ ਸੁੱਤਾ ਪਿਆਗਾ, ਉੱਠ ਖੜਿਆ।
ਤੇ ਮੈਨੂੰ ਕਹਿੰਦੀ ਉਹ ਆਪਣੇ ਬੰਤ ਦੇ ਘਰ ਲਈ ਜੀ ਬੰਤ ਦੇ
ਤੇ ਸਾਡਾ ਨਿਬੜਿਆ ਕੰਮ ਹਨਾ ਭੈਣੇ?
ਨਿਬੜਿਆ ਬਸ, ਹੁਣ ਚੱਲਦੇ ਆ ਘਰੇ।
ਕਹਿੰਦੀ ਤਾਈ ਲੱਗਦੀ ਹੈ ਮੇਰੀ, ਵੀ
ਮੱਛਰ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ।
ਹੂੰ ਮੱਛਰ ਜ਼ਿਆਦੇ ਹੋ ਗਿਆ
ਤੂੰ ਜਿਹਦੀ
ਭਰ ਲਈ ਬਾਲਟੀ
ਖੇਤ ਹੋਣ ਕਰਕੇ।
ਬਹੁਤ ਵਧੀਆ
ਹੁਣ ਇਹ ਘਰ ਵਾਲੇ ਮੈਂਬਰਾਂ ਵਾਸਤੇ ਆ ਸਾਰਾ,
ਦੂਆ
ਹੂੰ
ਖੇਤ ਵਾਲੇ ਸਾਰੇ ਰੱਜ ਪੁੱਜ ਲਏ।
ਉਹਨੇ ਮੈਂ ਫਿਟਿੰਗ ਕਰਤੇ ਬੰਤ ਕੋਲ।
ਰੱਜ ਪੁੱਜ ਲਏ। ਤੇ ਬਸ ਚਾਚੇ ਵਰਗੇ ਇੱਧਰ ਗੱਲਾਂ ਮਾਰੀ ਜਾਂਦੇ ਆ।
ਆ ਬੰਦ ਕਰ ਦੋ।
ਤੇ
ਬਸ ਭਾਈ ਰਾਤ ਹੋਇਆ ਜਿਹੜਾ
ਬਸ ਕਰਤਾ ਚਾਚਾ ਹੀ ਬੰਦ।
ਉਹ ਕਹਿੰਦੀ ਹਾਲੇ ਵੀ ਤੂੰ ਬਹੁਤ ਵਧੀਆ ਰਿਹਾ, ਕਈ ਜਿਹੜਾ ਤੈਂ ਲਾਈਟ ਦਾ ਕੰਮ
ਤੇ ਇੱਧਰੋਂ ਬੰਦ ਕਰਤਾ ਆਪਾਂ।
ਆ ਬੰਦ ਕਰ ਦੋ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ।
ਇੱਕ ਕੰਮ ਕਰ ਦੋ
ਆਪਾਂ ਹੁਣ।
ਬੈਲ ਆਈਕਨ ਦੱਬਣਾ ਨਾ ਭੁੱਲਿਓ, ਉਹ ਜ਼ਰੂਰ ਦੱਬ ਦਿਓ ਜਿਹਨੂੰ ਆਪਾਂ ਟੱਲੀ ਜੀ ਕਹਿ ਜਾਂਦੇ ਆ।
ਦਿਲਪ੍ਰੀਤ, ਤੂੰ ਉਧਰ ਕਿਤੇ ਕਿਟਲੀ ਜੀ ਚ, ਆਪਾਂ ਕਿਟਲੀ ਚ ਤੇਲ ਲੈ ਕੇ ਆਏ ਸੀਗੇ, ਉਹ ਕਿਟਲੀ ਚ ਤੇਲ ਕੱਢ ਦੇ।
ਤੇ ਧੰਨਵਾਦ ਜੀ ਸਾਰਿਆਂ ਦਾ।